ਆਮ ਆਦਮੀ ਪਾਰਟੀ ਦੇ ਸੰਗਰੂਰ ਤੋਂ ਲੋਕ ਸਭਾ ਚੋਣਾਂ ਦੇ ਲਈ ਉਮੀਦਵਾਰ ਗੁਰਮੀਤ ਸਿੰਘ ਮੀਤ ਹੇਅਰ ਨੇ ਸੰਗਰੂਰ ਦੇ ਵਿੱਚ ਰੋਡ ਸ਼ੋਅ ਕੀਤਾ ਹੈ, ਜਿਸ ਤਹਿਤ ਉਹ ਰਾਤ ਨੂੰ ਧੂਰੀ ਪਹੁੰਚੇ ਨੇ ਅਤੇ ਧੂਰੀ ਵਾਸੀਆਂ ਨੂੰ ਸੰਬੋਧਨ ਕੀਤਾ ਹੈ। ਉਹਨਾਂ ਬੋਲਦੇ ਕਿਹਾ ਕਿ ਖੁਸ਼ਕਿਸਮਤ ਹਾਂ ਕਿ ਮੈਨੂੰ ਭਗਵੰਤ ਮਾਨ ਜੀ ਦੀ ਰਹਿਨੁਮਾਈ ਹੇਠ ਸੇਵਾ ਕਰਨ ਦਾ ਮੌਕਾ ਮਿਲਿਆ ਅਤੇ ਮੈਂ ਧੂਰੀ ਵਾਸੀਆਂ ਦਾ ਵੀ ਤਹਿ ਦਿਲੋਂ ਧੰਨਵਾਦੀ ਕਰਦਾ। ਉਹਨਾਂ ਕਿਹਾ ਕਿ ਭਗਵੰਤ ਮਾਨ ਨੇ ਵਿਕਾਸ ਕਾਰਜਾਂ ਦੀ ਸ਼ੁਰੂਆਤ ਕੀਤੀ ਹੈ ਤੇ ਆਉਣ ਵਾਲੇ 5 ਸਾਲਾਂ ਵਿੱਚ ਐਨੇ ਵਿਕਾਸ ਕਾਰਜ ਕਰਵਾਏ ਜਾਣਗੇ ਤੇ ਇਹ ਗੱਲ ਕਈ ਸਾਲਾਂ ਤੱਕ ਯਾਦ ਰਹੇਗੀ ਕਿ ਕੋਈ ਵੀ ਭਗਵੰਤ ਮਾਨ ਜੀ ਇਹ ਕੰਮ ਜਿਹੜਾ ਕਿ ਕਰ ਸਕਦੇ ਨੇ। ਇਸ ਤੋਂ ਇਲਾਵਾ ਜਲਦੀ ਹੀ 50 ਕਰੋੜ ਰੁਪਏ ਦੀ ਲਾਗਤ ਦੇ ਨਾਲ ਇੱਕ ਪੁਲ ਬਣਾਇਆ ਜਾਵੇਗਾ, ਜਿਹੜਾ ਕਿ ਲੋਕਾਂ ਨੂੰ ਸੌਂਪਿਆ ਜਾਵੇਗਾ। ਤੇ ਉੱਥੇ ਧੂਰੀ ਦੇ ਵਿੱਚ 22 ਕਰੋੜ ਰੁਪਏ ਦੀ ਲਾਗਤ ਦੇ ਨਾਲ ਹਸਪਤਾਲ ਬਣਨ ਜਾ ਰਿਹਾ ਤੇ 20 ਕਰੋੜ ਰੁਪਏ ਦੀ ਲਾਗਤ ਦੇ ਨਾਲ ਦੋ ਸਰਕਾਰੀ ਸਕੂਲ ਬਣਨ ਜਾ ਰਹੇ ਨੇ। ਤੇ ਹੋਰ ਉਹਨਾਂ ਕੀ ਕੁਝ ਕਿਹਾ, ਉਹ ਜਾਣਦੇ ਹਾਂ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਤੁਸੀਂ ਬਹੁਤ ਵੱਡੀ ਲੀਡ ਦੇ ਨਾਲ ਜਿਤਾਇਆ ਤੇ ਜਿੱਤਣ ਤੋਂ ਬਾਅਦ ਜਿੱਥੇ ਭਗਵੰਤ ਮਾਨ ਜੀ ਪੂਰੇ ਪੰਜਾਬ 'ਚ ਵਿਕਾਸ ਦੇ ਕੰਮ ਕਰ ਰਹੇ ਆ, ਉੱਥੇ ਧੂਰੀ ਵਾਲਿਓ ਤੁਸੀਂ ਵੀ ਵਧਾਈ ਦੇ ਪਾਤਰ ਹੋ। ਜਿਹੜੇ ਕੰਮ ਤੁਹਾਡੇ ਆ 5 ਸਾਲਾਂ 'ਚ ਹੋ ਜਾਣੇ ਆ, ਉਹ ਕਈ ਦਹਾਕਿਆਂ ਤੱਕ ਯਾਦ ਰੱਖੇ ਜਾਣਗੇ ਕਿ ਜਦੋਂ ਭਗਵੰਤ ਸਿੰਘ ਮਾਨ ਪਹਿਲੀ ਵਾਰ ਮੁੱਖ ਮੰਤਰੀ ਬਣੇ ਸੀ, ਕਿਆ ਕੰਮ ਉਦੋਂ ਹੋਏ ਸੀ। ਆ ਜਿਹੜਾ ਤੁਹਾਡੀ ਕੱਸੀ ਜਿਹਨੂੰ ਸੂਆ ਕਹਿ ਦਿੰਦੇ ਹੋ, 32 ਕਰੋੜ ਰੁਪਏ ਦੀ ਲਾਗਤ ਦੇ ਨਾਲ ਟਕਿਆ, ਇਹਦਾ ਕਿਤੇ ਵਾਅਦਾ ਵੀ ਨਹੀਂ ਸੀ ਕੀਤਾ। ਹੋਰ ਕੋਈ ਸਰਕਾਰ ਆਉਂਦੀ ਜਾਂਦੀ, ਕੋਈ ਲੀਡਰ ਆਉਂਦਾ ਇੱਥੇ ਜਾਂਦਾ, ਜੇ ਭਗਵੰਤ ਸਿੰਘ ਮਾਨ ਇੱਥੋਂ ਮੁੱਖ ਮੰਤਰੀ ਨਾ ਬਣਦੇ ਤਾਂ ਜਿਹੜੀ ਏਡੀ ਵੱਡੀ ਸਮੱਸਿਆ ਦਾ ਕੱਲ੍ਹ ਹੱਲ ਨਹੀਂ ਸੀ ਹੋਣਾ। ਤੁਹਾਡੇ ਫਾਟਕ ਦੀ ਬੜੀ ਵੱਡੀ ਸਮੱਸਿਆ, ਧੂਰੀ ਦੋ ਹਿੱਸਿਆਂ 'ਚ ਵੰਡਿਆ ਹੋਇਆ। ਮੈਂ ਅੱਗੇ ਵੀ ਕਈ ਵਾਰ ਜ਼ਿਕਰ ਕੀਤਾ ਕਿਉਂਕਿ ਮੇਰੀ ਧੂਰੀ ਨਾਲ ਬਹੁਤ ਪੁਰਾਣੀ ਸਾਂਝ ਹੈ, ਬਹੁਤ ਮਿੱਤਰ ਨੇ ਇੱਥੇ, ਮੈਂ ਆਉਂਦਾ ਰਹਿਣਾ। ਕਈ ਦੁਕਾਨਾਂ ਵਾਲੇ ਕਹਿੰਦੇ ਆ ਵੀ ਜੀ ਦੋ ਸਕੂਟਰੀਆਂ ਰੱਖੀਆਂ ਹੋਈਆਂ, ਇੱਕ ਇੱਧਰਲੇ ਪਾਸੇ ਇੱਕ ਉੱਧਰਲੇ ਪਾਸੇ। ਤੋਂ ਬਹੁਤ ਵੱਡੀ ਜਿਹੜੀ ਸਮੱਸਿਆ ਉਹਦਾ ਹੱਲ ਵੀ ਆਉਣ ਵਾਲੇ ਸਮੇਂ 'ਚ ਹੋਣ ਜਾ ਰਿਹਾ। ਤਕਰੀਬਨ 50 ਕਰੋੜ ਦੀ ਲਾਗਤ ਦੇ ਨਾਲ ਜਿਹੜਾ ਪੁਲ ਹੈ ਉਹ ਬਣਨ ਜਾ ਰਿਹਾ। ਤੇ ਜਿਹੜੀ ਆ ਸੜਕ ਤੋਂ ਅਸੀਂ ਆਏ ਆ, 8 ਕਰੋੜ 17 ਲੱਖ ਦਾ ਇਹਦਾ ਜਿਹੜਾ ਟੈਂਡਰ ਲੱਗਿਆ ਤੇ ਜਿਹੜਾ ਚੋਣ ਜਾਬਤੇ ਤੋਂ ਬਾਅਦ ਬੜੀ ਜਲਦੀ ਜਿਹੜਾ ਕੰਮ ਹੈ ਉਹ ਸ਼ੁਰੂ ਹੋ ਜਾਣਾ। ਸੋ ਕਰੋੜਾਂ ਰੁਪਏ ਦੇ ਕੰਮ ਨੇ ਜਿਹੜੇ ਤੁਹਾਡੇ ਹਲਕੇ 'ਚ ਹੋ ਰਹੇ ਆ। 22 ਕਰੋੜ ਰੁਪਏ ਨਾਲ ਤੁਹਾਡਾ ਹਸਪੀਟਲ ਬਣ ਰਿਹਾ, 20 ਕਰੋੜ ਦੀ ਲਾਗਤ ਦੇ ਨਾਲ ਦੋ ਸਰਕਾਰੀ ਸਕੂਲ ਬਣ ਰਹੇ ਆ। ਕਦੇ ਕਿਸੇ ਨੇ ਸੋਚਿਆ ਸੀ ਵੀ ਭਾਈ 20 ਕਰੋੜ ਰੁਪਈਆ ਸਰਕਾਰੀ ਸਕੂਲਾਂ ਤੇ ਲੱਗ ਜੂ? ਸੋ ਸੈਂਕੜੇ ਕਰੋੜ ਰੁਪਏ ਦੇ ਪ੍ਰੋਜੈਕਟ ਨੇ ਧੂਰੀ ਵਾਲੋ ਜਿਹੜੇ ਤੁਹਾਡੇ ਇਲਾਕੇ 'ਚ ਚੱਲ ਰਹੇ ਆ। ਤੇ ਉਸ ਤੋਂ ਇਲਾਵਾ ਵੀ ਪੂਰੇ ਪੰਜਾਬ ਪੱਧਰ ਤੇ ਜਿਹੜੇ ਕੰਮ ਹੋ ਰਹੇ, ਜਿਨ੍ਹਾਂ ਦਾ ਫਾਇਦਾ ਬਰਨਾਲੇ ਵਾਲਿਆਂ ਨੂੰ ਵੀ ਹੋ ਰਿਹਾ, ਦਿੜਬੇ ਵਾਲਿਆਂ ਨੂੰ ਵੀ ਹੋ ਰਿਹਾ, ਮਲੇਰਕੋਟਲੇ ਵਾਲਿਆਂ ਨੂੰ ਵੀ ਹੋ ਰਿਹਾ ਤੇ ਧੂਰੀ ਵਾਲਿਆਂ ਨੂੰ ਵੀ ਹੋ ਰਿਹਾ। ਉਹਦੇ ਵਿੱਚ ਬਿਜਲੀ ਵੀ ਹੈ। ਵੀ ਭਾਈ ਜਿੰਨੇ ਤੁਸੀਂ ਇੱਥੇ ਖੜੇ ਹੋ, ਮੈਨੂੰ ਲੱਗਦਾ ਪੰਜ ਚਾਰ ਦਾ ਭੂਆਂ ਦੀ ਬਿੱਲ ਆਉਂਦਾ ਹੋਵੇ, ਲਾਭ ਆਡੇ ਨਹੀਂ। ਕਿਸੇ ਸਰਕਾਰ ਨੇ ਅੱਜ ਤੱਕ ਇਹ ਸਹੂਲਤ ਕਿਸੇ ਵੀ ਸਾਰੇ ਲੋਕਾਂ ਨੂੰ ਮੈਨੂੰ ਨਹੀਂ ਲੱਗਦਾ ਪਹਿਲਾਂ ਕਿਸੇ ਤਰ੍ਹਾਂ ਦਿੱਤੀ ਹੋ ਜੋ ਭਗਵੰਤ ਮਾਨ ਜੀ ਦੀ ਸਰਕਾਰ ਨੇ ਦਿੱਤੀ ਹੈ। ਕਈ ਕੰਮ ਉਹ ਕੀਤੇ ਜਿਨ੍ਹਾਂ ਦਾ ਵਾਅਦਾ ਵੀ ਨਹੀਂ ਸੀ ਕੀਤਾ। ਚਲੋ ਆ ਬਿਜਲੀ ਵਾਲਾ ਤਾਂ ਵਾਅਦਾ ਕੀਤਾ, ਜਿਹੜੇ ਟੋਲ ਪੰਜਾਬ ਚੋਂ ਬੰਦ ਕੀਤੇ 14, ਇਹਨਾਂ ਦਾ ਵਾਅਦਾ ਵੀ ਨਹੀਂ ਸੀ ਕੀਤਾ। ਤਾਂ ਹੁਣ ਦੂਜੀਆਂ ਪਾਰਟੀਆਂ ਵਾਲੇ ਕਹਿੰਦੇ ਜੀ ਉਹਨਾਂ ਦਾ ਮਿਆਦ ਹੀ ਖਤਮ ਹੋ ਗਈ ਸੀ। ਮਿਆਦ ਭਰਾ ਮੇਰੇ ਇਹਨਾਂ ਵੇਲੇ ਵੀ ਖਤਮ ਹੁੰਦੀ ਸੀ, ਪਰ ਇਹ ਕਰੋੜਾਂ ਰੁਪਈਆ ਲੈ ਕੇ ਵਧਾ ਦਿੰਦੇ ਸੀ। ਉਹ ਕਰੋੜਾਂ ਰੁਪਈਆ ਨੂੰ ਠੋਕਰ ਮਾਰਨ ਲਈ ਜਿਗਰਾ ਚਾਹੀਦਾ, ਇਮਾਨਦਾਰੀ ਚਾਹੀਦੀ, ਜਿਹੜੀ ਤੁਹਾਡੇ ਮੁੱਖ ਮੰਤਰੀ ਭਗਵੰਤ ਮਾਨ ਦੇ ਕੋਲ ਹੈ। ਨਹੀਂ ਪੂਰੇ ਭਾਰਤ 'ਚ ਇੱਕ ਵੀ ਸੂਬਾ ਦਿਖਾ ਦਿਓ ਜਿੱਥੇ ਟੋਲ ਬੰਦ ਹੋਏ ਹੋਣ। ਜੇ ਇਕੱਲੇ ਪੰਜਾਬ ਦੇ ਵਿੱਚ ਹੋ ਰਿਹਾ, ਕੋਈ ਕਾਰਨ ਤਾਂ ਹੈ ਨਾ। ਸੋ 2 ਸਾਲਾਂ ਦੇ ਵਿੱਚ ਪੂਰੇ ਪੰਜਾਬ 'ਚ ਇਮਾਨਦਾਰੀ ਨਾਲ ਕੰਮ ਕੀਤਾ ਪਾਰਟੀ ਨੇ ਤੇ ਬੜੇ ਕੰਮ ਉਹ ਵੀ ਹੋਏ ਜਿਨ੍ਹਾਂ ਦਾ ਵਾਅਦਾ ਕੀਤਾ ਸੀ ਤੇ ਬਹੁਤ ਕੰਮ ਉਹ ਵੀ ਹੋਏ ਜਿਨ੍ਹਾਂ ਦਾ ਵਾਅਦਾ ਵੀ ਨਹੀਂ ਸੀ ਕੀਤਾ, ਫਿਰ ਵੀ ਆਪਦੀ ਇਮਾਨਦਾਰੀ ਦੇ ਮੁਤਾਬਕ ਕੰਮ ਕੀਤੇ ਆ। ਸੋ ਇਹਨਾਂ ਕੰਮਾਂ ਤੋਂ ਸਰਕਾਰ ਦੀ ਸੋਚ ਦਾ ਸਰਕਾਰ।